ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਫੇਰ ਤੋਂ ਸਵਾਗਤ ਹੈ ਤੁਹਾਡਾ Pb10 vlogger channel ਤੇ। ਹੁਣ ਅਸੀਂ ਜਾ ਰਹੇ ਹਾਂ ਜੀ ਯਾਤਰਾ ਹੇਮਕੁੰਟ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਇਹ ਬੁਲਾਉਣੀ ਜ਼ਰੂਰੀ ਹੁੰਦੀ ਹੈ ਜਦੋਂ ਫਤਿਹ ਆਪਾਂ ਕਿਸੇ ਵੀ ਕੰਮ ਤੇ ਨਿਕਲਣਾ ਹੋਵੇ, ਕਿਸੇ ਵੀ ਕੰਮ ਨੂੰ ਫਤਿਹ ਕਰਨਾ ਹੋਵੇ। ਤੇ ਏਦਾਂ ਹੀ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਚੈਨਲ ਨੂੰ
Pb10 vlogger।
ਚਲੋ ਚੱਲਦੇ ਹਾਂ ਜੀ ਤਾਂ ਅਗਲੇ ਸਫ਼ਰ ਤੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹੁਣ ਹਰਿਦੁਆਰ ਸਟੇਸ਼ਨ ਤੇ, ਤੇ ਗੱਡੀ ਖੜੀ ਹੈ ਹਰਿਦੁਆਰ ਸਟੇਸ਼ਨ ਦੇ ਬਾਹਰ। ਆਹ ਨਜ਼ਾਰਾ ਹਰਿਦੁਆਰ ਸਟੇਸ਼ਨ ਦਾ ਦੇਖੋ। ਮੌਸਮ ਬਹੁਤ ਹੀ ਵਧੀਆ ਬਣਿਆ ਹੋਇਆ, ਠੰਡਾ ਮੌਸਮ ਆ ਤੇ ਇਸ ਮੌਸਮ 'ਚ ਘੁੰਮਣ ਦਾ ਵੈਸੇ ਬਹੁਤ ਦਿਲ ਕਰਦਾ। ਤੇ ਵਧੀਆ ਮੌਸਮ ਬਣਿਆ ਰਹੇ ਤੇ ਯਾਤਰਾ ਹੋਰ ਵੀ ਵਧੀਆ ਰਹੇਗੀ। ਤੇ ਏਦਾਂ ਹੀ ਬਣੇ ਰਹੋ ਸਾਡੇ ਦੇ ਨਾਲ।
ਸੋ ਹਰਿਦੁਆਰ ਤੋਂ ਗੱਡੀ ਆਪਣੀ ਤੁਰ ਚੁੱਕੀ ਆ। ਉੱਥੇ ਕਾਫੀ ਦੇਰ ਦਾ ਸਟੇ ਸੀਗਾ, ਘੱਟੋ ਘੱਟ ਨਹੀਂ 20-25 ਮਿੰਟ ਗੱਡੀ ਉੱਥੇ ਖੜੀ ਆ। ਤੇ ਬਾਰਿਸ਼ ਹਰਿਦੁਆਰ ਦੇ ਵਿੱਚ ਹੋ ਰਹੀ ਸੀ, ਹੁਣ ਰਸਤੇ ਦੇ ਵਿੱਚ ਬਾਰਿਸ਼ ਘੱਟ ਆ, ਮਤਲਬ ਆਲਮੋਸਟ ਰੁਕ ਹੀ ਗਈ ਹੈ ਬਾਰਿਸ਼। ਤੇ ਚਲੋ ਆਪਾਂ ਪਰਮਾਤਮਾ ਅੱਗੇ ਅਰਜ਼ ਕਰਦੇ ਆਂ ਵੀ ਸਾਨੂੰ ਅੱਗੇ ਵੀ ਮੌਸਮ ਠੀਕ ਮਿਲੇ, ਕਿਉਂਕਿ ਬਾਰਿਸ਼ ਦੇ ਵਿੱਚ ਜਿਹੜਾ ਮਤਲਬ ਚੜ੍ਹਾਈ ਦਾ ਸਫ਼ਰ ਆ ਨਾ, ਉਹ ਬਹੁਤ ਥੋੜਾ ਮੁਸ਼ਕਲ ਹੋ ਜਾਂਦਾ। ਤੇ ਬਾਕੀ ਬੱਦਲਬਾਰੀ ਤਾਂ ਪੂਰੀ ਹੈਗੀ ਆ। ਸੋ ਬੈਠੇ ਆ ਸਿੱਧੂ ਸਾਹਿਬ। ਅੱਜ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਹੇਮਕੁੰਟ ਸਾਹਿਬ ਜਾ ਰਹੇ ਹਾਂ। ਸੋ ਜੈਸਾ ਦੇਸ ਵੈਸਾ ਵੇਸ, ਸਿੱਖ ਹੋਣ ਦੇ ਨਾਤੇ ਸਾਨੂੰ ਜ਼ਰੂਰ ਦਸਤਾਰ ਸਜਾਣੀ ਚਾਹੀਦੀ ਆ, ਸਿਰ ਨੰਗਾ ਲੈ ਕੇ ਗੁਰੂ ਦੇ ਘਰ ਨਹੀਂ ਜਾਣਾ ਚਾਹੀਦਾ। ਸੋ ਅੱਜ ਸਿੱਧੂ ਸਾਹਿਬ ਨੇ ਵੀ ਕੇਸਰੀ ਪਰਨਾ ਬੰਨਿਆ ਆ ਤੇ ਅੱਗੇ ਵੀ ਸਰਦਾਰੀ ਰੂਪ ਦਿਖਾਣਗੇ ਜਾ ਕੇ।
ਅੱਗੇ ਵੀ ਸਰਦਾਰੀ ਰੂਪ ਦਿਖਾਣਗੇ ਜਾ ਕੇ। ਤੇ ਬਾਕੀ ਚਲੋ ਗੱਲਾਂ ਬਾਤਾਂ ਏਦਾਂ ਹੀ ਚੱਲਦੀਆਂ ਰਹਿਣੀਆਂ ਤੁਹਾਡੇ ਨਾਲ। ਸਾਡੇ ਵਲੌਗ ਨੂੰ ਜਰੂਰ ਐਂਡ ਤੱਕ ਦੇਖਿਓ, ਕਿਉਂਕਿ ਅਸੀਂ ਜੋ ਵੀ ਇਹਦਾ ਬਜਟ ਪਲਾਨ ਆ, ਉਹ ਸਾਰਾ ਤੁਹਾਨੂੰ ਐਂਡ 'ਚ ਹੀ ਦੱਸਾਂਗੇ ਵੀ ਇੱਥੇ ਕਿੱਦਾਂ ਤੁਸੀਂ ਪਹੁੰਚ ਸਕਦੇ ਹੋ ਤੇ ਸਫ਼ਰ ਕਿੱਥੋਂ ਵਧੀਆ ਰਹਿ ਜਾਂਦਾ ਆ, ਕਿੰਨਾ ਕੁ ਸੁਖਾਲਾ ਕਿਹੜੇ ਪਾਸਿਓਂ ਹੈਗਾ, ਉਹ ਸਾਰਾ ਤੁਹਾਨੂੰ ਐਂਡ ਤੇ ਦੱਸਾਂਗੇ। ਸੋ ਸਾਰਾ ਕੁਝ।
ਡੇਢ ਘੰਟਾ ਲੱਗਦਾ।
ਹਰਿਦੁਆਰ ਤੋਂ ਰਿਸ਼ੀਕੇਸ਼ ਦਾ ਸਫ਼ਰ ਜਿਹੜਾ 1.5 ਘੰਟੇ ਦਾ ਆ। ਹੁਣ ਮੋਤੀਚੂਰ ਸਟੇਸ਼ਨ ਦਾ ਨਾਮ ਆ ਜੀ, ਮੋਤੀਚੂਰ। ਮੋਤੀਚੂਰ ਆ ਸਟੇਸ਼ਨ ਦਾ ਨਾਮ। ਇੱਥੋਂ ਸ਼ਾਇਦ ਲੱਗਦਾ ਲੱਡੂ ਬਣਦੇ ਆ ਮੋਤੀਚੂਰ ਦੇ, ਜਿਹੜੇ ਮੇਰੇ ਫੇਵਰੇਟ ਆ। ਸੋ ਉਤਰ ਕੇ ਦੇਖਦੇ ਆ। ਵੈਸੇ ਹੁਣ ਰਾਤ ਦੇ ਅਸੀਂ ਤਕਰੀਬਨ 12 ਵਜੇ ਦੇ ਸਫ਼ਰ ਕਰ ਰਹੇ ਆ, ਸੁੱਤੇ ਹੋਏ ਸੀਗੇ, ਹੁਣ ਉੱਠੇ ਆ, ਹਜੇ ਚਾਹ ਚੂਹ ਵੀ ਕੁਛ ਨਹੀਂ ਪੀਤੀ। ਤੇ ਤੁਹਾਨੂੰ ਦਿਖਾ ਦਿੰਨੇ ਆ, ਟ੍ਰੇਨ ਬਿਲਕੁਲ ਖਾਲੀ ਆ, ਦੋ ਤਿੰਨ ਪੈਸੇਂਜਰ ਹੋਣਗੇ, ਕਿਉਂਕਿ ਸਾਰਾ ਜੋ ਵੀ ਰਸ਼ ਸੀਗਾ ਹਰਿਦੁਆਰ ਹੀ ਉਤਰ ਗਿਆ। ਤੇ ਬਾਕੀ ਚਲੋ ਰਿਸ਼ੀਕੇਸ਼ ਜਾ ਕੇ ਮਿਲਦੇ ਆ, ਉੱਥੋਂ ਦਾ ਤੁਹਾਨੂੰ ਮੌਸਮ, ਵਿਊ, ਵੈਦਰ ਦਿਖਾਵਾਂਗੇ ਵੀ ਉੱਧਰ ਦਾ ਕੀ ਵੈਦਰ ਆ। ਤੇ ਮਿਲਦੇ ਆ ਰਿਸ਼ੀਕੇਸ਼ ਜਾ ਕੇ।
ਇੰਨਾ ਵਧੀਆ ਵਿਊ ਆ ਜੀ, ਦੇਖੋ। ਮੈਂ ਸਪੈਸ਼ਲ ਬਾਹਰ ਬਣਾਉਣ ਆਇਆ ਫਿਰ। ਬੱਦਲ ਨੀਚੇ ਦਿਖ ਰਿਹਾ, ਪਹਾੜ ਉੱਪਰ ਆ। ਕਿੰਨਾ ਸੋਹਣਾ ਲੱਗ ਰਿਹਾ। ਇਸੇ ਲਈ ਤੇ ਕਹਿੰਦੇ ਬਲਿਹਾਰੀ ਕੁਦਰਤ ਵਸਿਆ। ਪਰਮਾਤਮਾ ਦੇ ਰੰਗ ਆ ਜੀ, ਉਹਦੇ ਰੰਗ 'ਚ ਹੀ ਆ ਸਭ ਕੁਝ। ਵਾਹ, ਕਿਆ ਬਾਤ ਹੈ। ਮਾਹੌਲ ਦੇਖੋ, ਸਭ ਪਾਸੇ ਦੁਨੀਆ ਵਸੀ ਹੋਈ ਹੈ ਜੀ। ਦੇਖੋ। ਸਪੈਸ਼ਲ ਬਾਹਰ ਨਿਕਲ ਕੇ ਬਣਾ ਰਿਹਾ, ਦੇਖ ਲਓ ਵਿਊ ਮੈਂ, ਬਹੁਤ ਹੀ ਸੋਹਣਾ ਵਿਊ ਆ, ਰਿਹਾ ਨਹੀਂ ਗਿਆ ਮੈਂ। ਥੋੜਾ ਜਿਹਾ ਜ਼ੂਮ ਕਰਕੇ ਦਿਖਾਉਂਦਾ ਤੁਹਾਨੂੰ। ਦੇਖੋ, ਹੁਣ ਦੇਖੋ, ਵਾਹ।
ਇਹੀ ਚੀਜ਼ਾਂ ਦੇਖਣ ਤਾਂ ਆਉਂਦੇ ਆ ਆਪਾਂ, ਕੁਦਰਤ ਦੇ ਰੰਗ। ਦੇਖੋ, ਪਹਾੜ ਉੱਪਰ ਆ, ਬੱਦਲ ਨੀਚੇ ਦਿਖ ਰਹੇ ਆ। ਕਿੱਡਾ ਸੋਹਣਾ ਮਾਹੌਲ ਆ, ਸ਼ਾਇਦ ਤੁਸੀਂ ਉਹ ਫੀਲ ਕਰ ਰਹੇ ਹੋ, ਪਰ ਬਹੁਤ ਆਨੰਦ ਆ ਰਿਹਾ। ਉੱਤੋਂ ਦੀ ਮੌਸਮ ਵੀ ਠੰਡਾ ਵਾ, ਹਲਕੀ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਆ। ਉਹ ਸਿਖਰ ਤੇ ਇੱਕ ਛੋਟਾ ਜਿਹਾ ਘਰ ਵੀ ਪਿਆ ਹੋਇਆ, ਬਿਲਕੁਲ ਸਿਖਰ ਤੇ ਪਹਾੜ ਦੇ। ਉਹ ਸਟੇਸ਼ਨ ਆ ਗਿਆ ਜੀ ਹੁਣ ਅੱਗੇ, ਪਤਾ ਨਹੀਂ ਕਿਹੜਾ ਹੈ ਸਟੇਸ਼ਨ ਇਹ। ਇੱਦਾਂ ਦੇ ਵਿਊ ਦੇਖਣ ਲਈ ਨਾਲ ਬਣੇ ਰਹੋ ਵੀਡੀਓ ਦੇ ਵਿੱਚ।
ਲੋ ਜੀ, ਪਹੁੰਚ ਚੁੱਕੇ ਹਾਂ ਅਸੀਂ ਰਿਸ਼ੀਕੇਸ਼। ਸਾਹਮਣੇ ਬੋਰਡ ਲੱਗਾ, ਸਾਈਨ ਬੋਰਡ ਲੱਗਾ ਰਿਸ਼ੀਕੇਸ਼, ਤੇ ਪਹਾੜਾਂ ਦਾ ਵਿਊ ਤੁਹਾਨੂੰ ਦਿਖਾਇਆ ਹੈ। ਸੋ ਚੱਲਦੇ ਹਾਂ ਆਪਾਂ ਅੱਗੇ। ਇੱਥੋਂ ਆਪਾਂ ਦੇਖਦੇ ਹਾਂ, ਬੱਸ ਤਾਂ ਆਪਾਂ ਨੂੰ ਹੁਣ ਮਿਲਣੀ ਨਹੀਂ ਕਿਉਂਕਿ ਆਪਾਂ ਲੇਟ ਹੋ ਚੁੱਕੇ ਹਾਂ। ਸੋ ਆਪਾਂ ਨੂੰ ਸ਼ੇਅਰਿੰਗ ਟੈਕਸੀ ਕਰਵਾਉਣੀ ਪਏਗੀ। ਆਹ ਟ੍ਰੇਨ ਤੋਂ ਅਸੀਂ ਆਏ ਸੀਗੇ। ਤੇ ਚਲੋ ਚੱਲਦੇ ਹਾਂ ਨੀਚੇ ਵੱਲ ਨੂੰ। ਬਹੁਤ ਵਧੀਆ ਰਿਸ਼ੀਕੇਸ਼ ਦਾ ਸਟੇਸ਼ਨ ਆ, ਤੁਸੀਂ ਦੇਖ ਸਕਦੇ ਹੋ।
ਅੰਡਰ ਬੇਸਮੈਂਟ ਬਣੀ ਹੋਈ ਆ, ਅੰਡਰ ਬੇਸਮੈਂਟ ਬਣੀ ਹੋਈ ਆ ਤੇ ਨੀਚੋਂ ਦੀ ਅਸੀਂ ਲੰਘ ਰਹੇ ਆ ਤੇ ਬਹੁਤ ਸੋਹਣਾ ਮਾਹੌਲ ਆ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਇਲੈਕਟ੍ਰੋਨਿਕ ਸੀੜੀਆਂ ਲੱਗੀਆਂ ਹੋਈਆਂ ਤੇ ਲਿਫਟ ਦੀ ਵੀ ਸਹੂਲਤ ਦਿੱਤੀ ਹੋਈ ਆ, ਵੀ ਜਿੱਦਾਂ ਆਪਣੇ ਨਾਲ ਬਜ਼ੁਰਗ ਬੱਚੇ ਆਉਂਦੇ ਆ, ਆਪਾਂ ਨਹੀਂ ਪੌੜੀਆਂ ਚੜ੍ਹਦੇ। ਬਜ਼ੁਰਗ ਬੱਚਿਆਂ ਨੂੰ ਕੀ, ਅੱਜ ਕੱਲ ਆਪਾਂ ਵੀ ਬਜ਼ੁਰਗਾਂ ਵਰਗੇ ਹੀ ਆ, ਪੌੜੀਆਂ ਇੰਨੀਆਂ ਚੜ੍ਹ ਨਹੀਂ ਪਾਉਂਦੇ। ਤੇ ਆਹ ਦੇਖ ਲਓ, ਨਾਰਮਲ ਰਸਤਾ ਵਧੀਆ, ਸਾਹਮਣੇ ਇਲੈਕਟ੍ਰੋਨਿਕ ਸੀੜੀ ਲੱਗੀ ਹੋਈ ਆ।
ਇੱਥੇ ਹੋ ਰਹੀਆਂ ਟਿਕਟਾਂ ਚੈੱਕ। ਅੱਜ 15 ਅਗਸਤ ਦਾ ਦਿਹਾੜਾ ਵਾ, ਕਾਫੀ ਵਧੀਆ ਦਿਨ ਆ। ਇਸ ਦਿਨ ਆਜ਼ਾਦ ਹੋਇਆ ਸੀ ਆਪਣਾ ਦੇਸ਼ ਤੇ ਸਲੂਟ ਆ ਉਹਨਾਂ ਨੂੰ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ। ਤੇ ਹੁਣ ਆ ਗਏ ਆਪਾਂ ਸਟੇਸ਼ਨ ਦੇ ਬਾਹਰ। ਸਟੇਸ਼ਨ ਕਾਫੀ ਖੂਬਸੂਰਤ ਬਣਿਆ ਹੋਇਆ, ਸਾਫ ਸਫਾਈ ਕਾਫੀ ਆ।
ਹੁਣ ਇੱਥੋਂ ਪਤਾ ਕਰਦੇ ਹਾਂ ਆਪਾਂ ਟੈਕਸੀ ਜਾਂ ਫਿਰ ਆਟੋ ਦਾ, ਜਿਹੜਾ ਸਾਨੂੰ ਹੇਮਕੁੰਟ ਸਾਹਿਬ ਗੁਰਦੁਆਰੇ ਲੈ ਜਾਵੇ। ਤੇ ਜਿਹੜਾ ਰਿਸ਼ੀਕੇਸ਼ ਦੇ ਅੰਦਰ ਆ, ਉਹ ਬਿਲਕੁਲ ਜਿਹੜਾ ਉੱਪਰ ਹੇਮਕੁੰਟ ਸਾਹਿਬ ਗੁਰਦੁਆਰਾ ਉਹਦੇ ਤਰ੍ਹਾਂ ਬਣਾਇਆ ਹੋਇਆ। ਪਤਾ ਕਰਦੇ ਹਾਂ ਹੁਣ ਅੱਗੇ।
ਸਟੇਸ਼ਨ ਦੇ ਬਾਹਰ ਆ ਕੇ ਅਸੀਂ ਆਟੋ ਲੈ ਲਿਆ ਤੇ ਆਟੋ 'ਚ ਬੈਠੇ ਆ। ਇਹਨਾਂ ਨੂੰ ਕਿਹਾ ਵੱਡੇ ਗੁਰਦੁਆਰੇ ਛੱਡ ਦਿਓ। ਤੇ ਬਾਕੀ ਜੇ ਤੁਸੀਂ ਪਰਸਨਲ ਕਰਵਾਉਂਦੇ ਹੋ ਤੇ 100 ਰੁਪੀਜ਼ ਚਾਰਜ ਕਰਦੇ ਆ, ਯਾਨੀ ਪਰ ਪਰਸਨ 50 ਰੁਪੀਜ਼। ਜੇ ਸ਼ੇਅਰਿੰਗ ਦੇ ਵਿੱਚ ਕਰਦੇ ਹੋ ਤੇ ਪਰ ਪਰਸਨ 30 ਰੁਪੀਜ਼ ਪੈਣਗੇ ਤੁਹਾਨੂੰ।
ਚਲੋ ਬਾਕੀ ਅੱਗੇ ਜਾ ਕੇ ਦੱਸਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਪਹੁੰਚ ਕੇ।
ਸੋ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਹੇਮਕੁੰਟ ਸਾਹਿਬ, ਜੋ ਮੈਨੇਜਮੈਂਟ ਟਰਸਟ ਵੱਲੋਂ, ਰਿਸ਼ੀਕੇਸ਼ ਦੀ ਮੈਨੇਜਮੈਂਟ ਟਰਸਟ ਵੱਲੋਂ ਬਣਵਾਇਆ ਗਿਆ ਗੁਰਦੁਆਰਾ। ਸੋ ਚੱਲਦੇ ਹਾਂ, ਪਹਿਲਾਂ ਇੱਥੇ ਅੰਦਰ ਚੱਲਾਂਗੇ, ਥੋੜਾ ਆਰਾਮ ਕਰਾਂਗੇ, ਪ੍ਰਸ਼ਾਦਾ ਛਕਾਂਗੇ ਤੇ ਫਿਰ ਇੱਥੋਂ ਸ਼ੇਅਰਿੰਗ ਟੈਕਸੀ ਕਰਾ ਕੇ ਗੋਬਿੰਦ ਘਾਟ ਵੱਲ ਨੂੰ। ਬਾਕੀ ਚਲੋ ਚੱਲਦੇ ਹਾਂ ਅੰਦਰ, ਫੁਲਕਾ ਛਕਦੇ ਹਾਂ। ਤੇ ਬਾਕੀ ਇੱਥੋਂ ਗੋਬਿੰਦ ਘਾਟ ਜਾਣ ਵਾਸਤੇ ਟਰੈਵਲਰ ਵੀ ਬੁੱਕ ਹੁੰਦੀਆਂ, ਜਿਵੇਂ ਆ ਸਾਹਮਣੋਂ ਆ ਰਹੀਆਂ। ਇਹਦੇ ਵਾਸਤੇ ਇੱਕ ਦਿਨ ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਆ। ਤੇ ਨਾਲ ਹੀ ਟਰੈਵਲ ਟ੍ਰਿਪ ਵਾਲੇ ਵੀ ਹੈਗੇ ਨੇ, ਉਹਨਾਂ ਤੋਂ ਵੀ ਤੁਸੀਂ ਗੱਡੀ ਬੁੱਕ ਕਰਵਾ ਕੇ ਸੁਵਿਧਾ ਦੇ ਨਾਲ ਗੋਬਿੰਦ ਘਾਟ ਜਾ ਸਕਦੇ ਹੋ। ਤੇ ਬਾਕੀ ਅਸੀਂ ਵੀ ਉੱਥੋਂ ਹੀ ਗੱਡੀ ਬੁੱਕ ਕਰਵਾਈ ਹੈ ਤੇ ਅਸੀਂ ਜਾ ਰਹੇ ਹਾਂ ਉੱਥੇ। ਤੇ ਸਮਾਨ ਤੁਸੀਂ ਇੱਥੇ ਜਮ੍ਹਾਂ ਨਾ ਕਰਵਾਓ। ਜੇ ਤੁਸੀਂ ਇੱਥੇ ਰੁਕਦੇ ਹੋ ਤੇ ਫਿਰ ਤਾਂ ਇੱਕ ਦਿਨ ਦਾ ਸਟੇ ਇੱਥੇ ਕਰਕੇ ਗੱਡੀ ਗੁਰਦੁਆਰੇ ਵੱਲੋਂ ਤੁਸੀਂ ਮੈਨੇਜਮੈਂਟ ਵੱਲੋਂ ਜਾ ਸਕਦੇ ਹੋ। ਬਾਕੀ ਅਸੀਂ ਤਾਂ ਅੱਜ ਦੇ ਅੱਜ ਹੀ ਜਾਵਾਂਗੇ ਤੇ ਟਰੈਵਲ ਵਾਲਿਆਂ ਕੋਲ ਬੁੱਕ ਕਰਵਾ ਕੇ ਜਾਵਾਂਗੇ। ਤੇ ਉਹਨਾਂ ਨੇ ਪਰ ਪਰਸਨ 800 ਰੁਪਿਆ ਲਿੱਤਾ ਆ, ਮਤਲਬ ਮੌਕੇ ਤੇ ਥੋੜਾ ਘੱਟ ਵੀ ਕਰ ਲੈਂਦੇ ਨੇ। ਤੇ ਬਾਕੀ ਉਹਨਾਂ ਦਾ ਅਸੀਂ ਪਾ ਦਾਂਗੇ ਨੀਚੇ ਕਾਰਡ, ਡਿਸਕ੍ਰਿਪਸ਼ਨ 'ਚ ਪਾ ਦਾਂਗੇ ਉਹਨਾਂ ਦਾ। ਅਗਰ ਤੁਸੀਂ ਆਉਣਾ ਆ ਤੇ ਤੁਸੀਂ ਵੀ ਕਰਵਾ ਸਕਦੇ ਹੋ। ਤੇ ਬਾਕੀ ਰਜਿਸਟ੍ਰੇਸ਼ਨ ਕਰਵਾਉਣੀ ਇੱਥੋਂ ਜ਼ਰੂਰੀ ਹੁੰਦੀ ਹੈ। ਇੱਥੋਂ ਹੀ ਰਜਿਸਟ੍ਰੇਸ਼ਨ ਕਰਵਾ ਕੇ ਚੱਲੋ ਤਾਂ ਕਿ ਤੁਹਾਨੂੰ ਅੱਗੋਂ ਪ੍ਰੋਬਲਮ ਨਾ ਆਵੇ, ਕਿਉਂਕਿ ਜਦੋਂ ਆਪਾਂ ਟੂਰ ਐਂਡ ਟਰੈਵਲ ਵਾਲਿਆਂ ਨਾਲ ਜਾਂਦੇ ਆ ਤੇ ਉਹ ਰਜਿਸਟ੍ਰੇਸ਼ਨ ਆਪਣੇ ਤੋਂ ਮੰਗਦੇ ਨੇ, ਤਾਂ ਹੀ ਗੱਡੀ ਅੱਗੋਂ ਲੰਘਣ ਦਿੰਦੇ ਨੇ। ਯਾਨੀ ਕਿ ਹੇਮਕੁੰਟ ਤੇ ਰਿਸ਼ੀਕੇਸ਼ ਦੇ ਰਸਤੇ ਦੇ ਵਿੱਚ ਬੈਰੀਅਰ ਆਂਦਾ, ਉੱਥੇ ਸਾਰੀ ਚੈਕਿੰਗ ਹੁੰਦੀ ਹੈ। ਸੋ ਇੱਥੋਂ ਬਣਦੇ ਨੇ ਜੀ ਕਾਰਡ, ਜਿਹੜੇ ਵੈਰੀਫਿਕੇਸ਼ਨ ਹੁੰਦੇ ਨੇ ਉੱਥੇ। ਰਜਿਸਟ੍ਰੇਸ਼ਨ ਕਰਵਾ ਕੇ ਤੇ ਹੁਣ ਆਪਾਂ ਨਿਕਲਾਂਗੇ ਗੋਬਿੰਦ ਘਾਟ ਗੁਰਦੁਆਰੇ ਵੱਲ ਨੂੰ। ਸੋ ਚਲੋ ਜੀ, ਚੱਲਦੇ ਆਂ। ਇਹ ਸਾਰੀ ਇਮਾਰਤ ਆ, ਇੱਥੇ ਆ ਲੱਗਾ ਹੋਇਆ ਸਾਰਾ ਨਕਸ਼ਾ ਲੱਗਾ ਹੋਇਆ ਕਿ ਤੁਸੀਂ ਕਿਸ ਤਰ੍ਹਾਂ ਟਰੈਕ ਕਰਨਾ, ਕਿਸ ਤਰ੍ਹਾਂ ਰਸਤੇ ਨੂੰ ਤੈਅ ਕਰਦੇ ਹੋਏ ਸ਼੍ਰੀ ਹੇਮਕੁੰਟ ਸਾਹਿਬ ਪਹੁੰਚਣਾ। ਸੋ ਤੁਸੀਂ ਅਗਰ ਇੱਥੋਂ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਸਟਾਪ ਕਰਕੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਅਸੀਂ ਹੁਣ ਲੰਗਰ ਛਕ ਲਿਆ ਹੋਇਆ। ਹੁਣ ਥੋੜੀ ਦੇਰ ਅਸੀਂ ਇੱਥੇ ਆਰਾਮ ਕਰਾਂਗੇ, ਫਿਰ ਆਪਣੀ ਗੱਡੀ ਇੱਥੇ ਆ ਜਾਏਗੀ ਜਿਹੜੀ ਟੂਰ ਐਂਡ ਟਰੈਵਲ ਵੱਲੋਂ ਕਰਵਾਈ ਹੋਈ ਆ।
ਹੁਣ ਥੋੜ੍ਹਾ ਬਹੁਤ ਅੰਦਰੋਂ ਘੁੰਮਦੇ ਆ, ਦਰਸ਼ਨ ਕਰਦੇ ਆ। ਤੇ ਆ ਇੱਕ ਪਾਸੇ ਹਾਲ ਬਣਿਆ ਹੋਇਆ ਜੀ, ਕਮਰੇ ਜਿਹੜੇ ਇੱਥੇ ਦਿੱਤੇ ਜਾਂਦੇ ਆ ਸੰਗਤ ਨੂੰ, ਜਿਹੜੀ ਸੰਗਤ ਆਉਂਦੀ ਆ ਰਹਿਣ ਲਈ, ਕਿਉਂਕਿ ਪਹਿਲਾਂ ਹੀ ਸਫ਼ਰ ਕਰਕੇ ਆਈ ਹੁੰਦੀ ਹੈ ਸੰਗਤ, ਤਾਂ ਇੱਥੇ ਇੱਕ ਦਿਨ ਆਰਾਮ ਕਰਨਾ ਜ਼ਰੂਰੀ ਬਣਦਾ। ਜੇ ਤੁਸੀਂ ਸਵੇਰੇ ਤੜਕੇ ਆ ਜਾਂਦੇ ਹੋ 7, 7:30 ਵਜੇ, 8 ਵਜੇ, ਫਿਰ ਘੰਟਾ ਇੱਕ ਵੈਸੇ ਹੀ ਇੱਥੇ ਰੈਸਟ ਕਰਕੇ, ਚਾਹ ਪਾਣੀ ਪੀ ਕੇ, ਲੰਗਰ ਛਕ ਕੇ ਤੇ ਇੱਥੋਂ ਜਾਓ ਆਰਾਮ ਨਾਲ। ਤੇ 9-10 ਘੰਟੇ ਦਾ ਸਫ਼ਰ ਅੱਗੇ ਹੁੰਦਾ, ਜਿਹੜਾ ਟੈਕਸੀ ਤੇ ਜਾਂ ਬੱਸ ਤੇ ਤੁਸੀਂ ਕਰ ਸਕਦੇ ਹੋ। ਤੇ ਆ ਹੁਣ ਆਪਾਂ ਅੰਦਰ ਦਰਬਾਰ ਸਾਹਿਬ ਦੇ ਕਰ ਲਈਏ ਅੰਦਰੋਂ ਦਰਸ਼ਨ, ਤੇ ਫਿਰ ਆਪਾਂ ਇੱਥੋਂ ਅੱਗੇ ਚੱਲਾਂਗੇ। ਅਸੀਂ ਹੁਣ ਪ੍ਰਸ਼ਾਦਾ ਵਗੈਰਾ ਛਕ ਲਿਆ ਤੇ ਦਰਸ਼ਨ ਵੀ ਕਰ ਲਏ ਆ, ਤੇ ਹੁਣ ਅਸੀਂ ਇੱਥੋਂ ਯਾਤਰਾ ਆਰੰਭ ਕਰਾਂਗੇ। ਠੀਕ ਆ ਜੀ।
ਸ਼ੇਅਰਿੰਗ ਟੈਕਸੀ ਬਾਹਰ ਜਾ ਕੇ ਅਸੀਂ ਦੇਖਾਂਗੇ। ਅੰਦਰ ਦਰਬਾਰ ਸਾਹਿਬ 'ਚ ਮੱਥਾ ਟੇਕ ਆਏ ਆ, ਸੋ ਚੱਲਦੇ ਹਾਂ ਆਪਾਂ ਬਾਹਰ ਨੂੰ।
ਤੇ ਟਾਈਮ ਹੋਇਆ ਜੀ 9:30 ਵਜੇ ਦਾ। ਤੇ ਹੁਣ
ਟਾਈਮ ਨਾਲ ਚੱਲਾਂਗੇ ਤਾਂ ਕਿ ਉੱਥੇ ਟਾਈਮ ਨਾਲ ਪਹੁੰਚ ਸਕੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੰਨਾ ਕੁ ਮਤਲਬ ਇੱਥੋਂ ਹੈਗਾ ਟਰੈਕ ਆਪਣਾ, ਜਾਂਦੀਆਂ ਤੁਹਾਡੀਆਂ ਗੱਡੀਆਂ?
271 ਕਿਲੋਮੀਟਰ ਤਾਂ ਗੱਡੀ ਤੇ ਹੈ ਜੀ।
ਠੀਕ ਹੈ ਜੀ।
ਉਹਦੇ ਬਾਅਦ 4 ਕਿਲੋਮੀਟਰ ਲੋਕਲ ਗੱਡੀ ਜਾਂਦੀ ਹੈ ਪੁਲ ਪਾਰ ਤੋਂ।
ਤੇ ਬਾਕੀ ਤੁਸੀਂ ਕਿੰਨਾ ਕੁ ਮਤਲਬ ਕਿਰਾਇਆ ਰੱਖਿਆ ਸਵਾਰੀ ਤੋਂ ਜੇ ਆਪਾਂ?
ਕਿਰਾਏ ਦਾ ਜੋ ਰੇਟ ਹੈ ਟੈਂਪੂ ਟਰੈਵਲ ਦਾ ਤੇ ਛੋਟੀ ਟਾਟਾ ਸੁਮੋ ਬਲੈਰੋ ਦਾ ਰੇਟ ਹੈ 1000 ਰੁਪਏ ਪਰ ਪਰਸਨ।
ਠੀਕ ਹੈ ਜੀ।
ਗੋਬਿੰਦ ਘਾਟ ਗੁਰਦੁਆਰੇ ਦਾ ਤਿੱਕਰ ਦਾ। ਠੀਕ ਹੈ ਜੀ। ਜਿਵੇਂ ਸੰਗਤ ਘਟਦੀ ਹੈ, ਫਿਰ ਅਸੀਂ ਬੱਸਾਂ ਲਾਉਂਦੇ ਨਹੀਂ ਤੇ ਉਹ ਬੱਸ ਦਾ ਕਿਰਾਇਆ ਵੈਸੇ 700-800 ਰੁਪਏ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜਦੋਂ ਸੰਗਤ ਘਟਦੀ ਹੈ, ਫਿਰ ਅਸੀਂ ਬੱਸ ਦੇ ਰੇਟ ਵਿੱਚ ਟਾਟਾ ਸੁਮੋ ਤੇ ਟੈਂਪੂ ਟਰੈਵਲ ਦਾ 800 ਰੁਪਏ ਕਰ ਦਈਦਾ ਹੈ।
ਠੀਕ ਹੈ।
ਵੈਸੇ ਉਹਦਾ ਜੋ ਰੈਗੂਲਰ ਕਿਰਾਇਆ ਹੈ, 1000 ਰੁਪਏ ਪਰ ਪਰਸਨ ਹੈ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਚਲੋ ਜੀ, ਹੁਣ ਆਪਾਂ ਹੇਮਕੁੰਟ ਦੇ ਗੁਰਦੁਆਰੇ ਤੋਂ ਨਿਕਲਣ ਲੱਗੇ ਹਾਂ ਤੇ ਆਹ ਸਵਾਰੀਆਂ ਆਪਣੇ ਨਾਲ ਨੇ। ਆਹ ਕੁੜੀਆਂ ਦਿੱਲੀ ਤੋਂ ਆਈਆਂ ਨੇ। ਹੈਲੋ ਬੋਲੋ, ਹੈਲੋ, ਹੈਲੋ। ਤੇ ਆਹ ਆਪਾਂ ਨੂੰ ਤਰਨ ਤਾਰਨ ਤੋਂ ਨੇ ਤੇ ਆਹ ਸਾਡੇ ਡਰਾਈਵਰ ਸਾਹਿਬ, ਸਾਨੂੰ ਸੇਫਲੀ ਲੈ ਜਿਓ, ਠੀਕ ਹੈ ਜੀ। ਚਲੋ ਬੈਠੋ ਫਿਰ ਸਾਰੇ। ਫਤਿਹ ਬੁਲਾ ਦਿਓ ਫਿਰ ਇੱਕ ਵਾਰੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਚਲੋ, ਸਿੱਧੂ ਸਾਹਿਬ ਵੀ ਬੈਠ ਗਏ ਨੇ।
ਇਹੋ ਜਿਹੇ ਰਸਤੇ ਆ ਜੀ ਇੱਥੇ, ਉੱਚੀਆਂ ਪਹਾੜੀਆਂ, ਮੋੜਦਾਰ ਰਸਤੇ, ਕਾਫੀ ਲੈਂਡਸਲਾਈਡਾਂ ਕਾਫੀ ਹੋਈਆਂ ਹੋਈਆਂ, ਕਿਉਂਕਿ ਬਾਰਿਸ਼ ਵਗੈਰਾ ਦਾ ਮਹੀਨਾ ਸੀਗਾ ਪਹਿਲਾਂ, ਤਾਂ ਹੁਣ ਤਾਂ ਥੋੜ੍ਹਾ ਜਿਹਾ ਫਿਰ ਵੀ ਠੀਕ ਆ, ਬਾਰਿਸ਼ ਨਹੀਂ ਹੈਗੀ ਇੰਨੀ। ਪਰ ਸਾਨੂੰ ਜਦੋਂ ਸਟੇਸ਼ਨ ਤੋਂ ਉਤਰੇ ਆ, ਉੱਥੇ ਬਾਰਿਸ਼ ਜ਼ਰੂਰ ਮਿਲੀ ਸੀ, ਪਰ ਹੁਣ ਅੱਗੇ ਮੌਸਮ ਠੀਕ ਆ। ਡਰਾਈਵਰ ਸਾਹਿਬ ਨੇ ਵੀ ਸਾਨੂੰ ਇਹੀ ਦੱਸਿਆ ਕਿ ਮੌਸਮ ਅੱਗੇ ਠੀਕ ਆ, ਪਰ ਬੱਦਲ ਬੁੱਦਲ ਤਾਂ ਪਹਾੜਾਂ ਦੇ ਵਿੱਚ ਹੁੰਦੇ ਹੀ ਰਹਿੰਦੇ ਆ, ਥੋੜ੍ਹੀ ਦੇਰ ਮਗਰੋਂ, 5-10 ਮਿੰਟ ਮਗਰੋਂ ਹੈਗੇ ਆ ਨੇ।
ਰਿਸ਼ੀਕੇਸ਼ ਤੋਂ 60 ਕਿਲੋਮੀਟਰ ਦੀ ਦੂਰੀ ਤੇ ਉੱਪਰ ਆ ਚੁੱਕੇ ਆ ਤੇ ਹੁਣ ਅਸੀਂ ਇੱਥੋਂ ਖੜੇ ਆ। ਇੱਥੋਂ ਤੁਸੀਂ ਸਾਹਮਣੇ ਦੇਖ ਸਕਦੇ ਹੋ
ਦੇਵ ਪ੍ਰਯਾਗ।
ਦੇਵ ਪ੍ਰਯਾਗ ਤੇ ਪਹੁੰਚੇ ਆ, ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਹੈ, ਭਾਗੀਰਥੀ ਤੇ ਅਲਕਨੰਦਾ।
ਜਿੱਥੇ ਦੋ ਨਦੀਆਂ ਦਾ ਸੰਗਮ।
ਆ ਸਾਹਮਣਿਓਂ ਜਿਹੜੀ ਆ ਰਹੀ ਆ ਅਲਕਨੰਦਾ ਤੇ ਇੱਧਰ ਜਿਹੜਾ ਕਲਰ ਸ਼ੇਡ ਚੇਂਜ ਹੋ ਜਾਂਦਾ ਭਾਗੀਰਥੀ, ਤੇ ਇਹ ਦੋਨੋਂ ਮਿਕਸ ਹੋ ਕੇ ਗੰਗਾ ਦਾ ਰੂਪ ਲੈ ਕੇ ਤੇ ਸਿੱਧਾ ਜਾਂਦੀਆਂ ਰਿਸ਼ੀਕੇਸ਼ ਨੂੰ। ਇੱਥੇ ਇਹਨਾਂ ਦਾ ਸੰਗਮ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਡਿਫਰੈਂਟ ਆ ਪਾਣੀ ਦਾ ਕਲਰ। ਦੇਖੋ, ਪਾਣੀ ਤਾਂ ਪਾਣੀ ਆ, ਬਟ ਦੇਖੋ ਨਾਲ ਰਲ ਕੇ ਵੀ ਉਹਦਾ ਸ਼ੇਡ ਨਹੀਂ ਚੇਂਜ ਹੋਇਆ, ਕਿੰਨਾ ਫਰਕ ਆ।
ਉਹ ਲੋਕ ਨਹਾ ਰਹੇ ਆ, ਇਸ਼ਨਾਨ ਕਰ ਰਹੇ ਆ।
ਭਾਗੀਰਥੀ ਜੋ ਇਧਰੋਂ ਆ ਰਹੀ ਆ, ਉੱਥੇ ਲੋਕ ਇਸ਼ਨਾਨ ਕਰ ਰਹੇ ਆ। ਛੋਟਾ ਜਿਹਾ ਮੰਦਿਰ ਵੀ ਬਣਿਆ ਹੋਇਆ ਸ਼ਿਵ ਜੀ ਦਾ।
ਪੁਲ ਤੋਂ ਉੱਤਰ ਕੇ ਜਾਂਦੇ ਨੀਚੇ।
ਤੇ ਬਾਕੀ ਉਹ ਤੁਹਾਨੂੰ ਦਿਖਾਈਏ ਜ਼ੂਮ ਕਰਕੇ।
ਕਿਸੇ ਦਾ ਸੰਸਕਾਰ ਹੋ ਰਿਹਾ ਉਹ ਨੀਚੇ,
ਗੰਗਾ ਦੇ ਕਿਨਾਰੇ
ਸੰਸਕਾਰ ਕਰ ਰਹੇ ਆ।
ਸੰਸਕਾਰ ਹੋ ਰਿਹਾ, ਕਰਦੇ ਆ ਲੋਕ ਇੱਥੇ ਸੰਸਕਾਰ ਗੰਗਾ ਦੇ ਲਾਗੇ। ਤੇ ਬਾਕੀ ਤੁਸੀਂ ਵਿਊ ਦੇਖੋ, ਅਲਕਨੰਦਾ ਕਾਫੀ ਤੇਜ਼ੀ ਦੇ ਨਾਲ ਵਹਿ ਰਹੀ ਹੈ ਕਿਉਂਕਿ ਬਰਸਾਤਾਂ ਦਾ ਟਾਈਮ ਹੈਗਾ ਆ।
ਪਰ ਆਹ ਸ਼ਾਂਤ ਆ ਭਾਗੀਰਥੀ।
ਭਾਗੀਰਥੀ ਨਦੀ ਬਿਲਕੁਲ ਸ਼ਾਂਤ ਆ, ਕੋਈ ਇਧਰੋਂ ਰੋਲਾ ਸ਼ੋਰ ਸ਼ਰਾਬਾ ਨਹੀਂ ਜਿੰਨਾ ਅਲਕਨੰਦਾ ਦਾ ਆ ਰਿਹਾ। ਤੇ ਅਸੀਂ ਖੜੇ ਆ ਕਿੱਥੇ ਆ?
ਦੇਵ ਪ੍ਰਯਾਗ
ਦੇਵ ਪ੍ਰਯਾਗ ਨਦੀ, ਜਿੱਥੇ ਦੋਨਾਂ ਦਾ ਸੰਗਮ ਹੁੰਦਾ।
ਸਾਰਾ ਬਣਿਆ।
ਇੱਦਾਂ ਗੱਲਾਂ ਬਾਤਾਂ ਕਰਦੇ ਹੋਏ, ਡਰਾਈਵਰ ਸਾਹਿਬ ਨਾਲ ਜਾਣਕਾਰੀਆਂ ਕੁਛ ਲੈਂਦੇ ਹੋਏ, ਬਸ ਰਸਤੇ ਨੂੰ ਇੱਦਾਂ ਹੀ ਬਤੀਤ ਕਰਦੇ ਰਹਿਣਾ ਚਾਹੀਦਾ, ਹੱਸਦੇ ਖੇਡਦੇ ਤੇ ਵਾਹਿਗੁਰੂ ਜੀ ਦਾ ਨਾਮ ਜਪਦੇ ਹੋਏ ਬਸ ਇੱਦਾਂ ਹੀ ਅੱਗੇ ਵਧ ਰਹੇ ਹਾਂ।
ਜਿਹੜਾ ਆਹ ਵਾਲਾ ਮੰਦਿਰ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਇਹ ਧਾਰੀ ਦੇਵੀ ਦਾ ਮੰਦਿਰ ਆ, ਜਿਹੜਾ ਬਿਲਕੁਲ ਗੰਗਾ ਦੇ ਵਿੱਚ ਬਣਿਆ ਹੋਇਆ। ਇਹਦੀ ਵੀ ਇੱਕ ਬਹੁਤ ਪੁਰਾਤਨ ਕਾਲ ਦੀ ਹਿਸਟਰੀ ਹੈਗੀ ਆ, ਜਿਹੜੀ ਤੁਹਾਨੂੰ ਜ਼ਰੂਰ ਦੱਸਾਂਗੇ ਇੱਥੇ।
ਇੱਦਾਂ ਹੀ ਬਣੇ ਰਹੋ ਸਾਡੇ ਨਾਲ ਚੈਨਲ ਦੇ ਉੱਤੇ।
ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੁਲ ਦਾ ਵਿਊ ਬਹੁਤ ਵਧੀਆ ਆ, ਪਰ ਅਸੀਂ ਕਾਫੀ ਉੱਤੇ ਖੜੇ ਹੋਏ ਆ ਤੇ ਉੱਤੋਂ ਇਹਦਾ ਸ਼ੂਟ ਲੈ ਰਹੇ ਹਾਂ ਅਸੀਂ ਉੱਥੇ।
ਹੜ੍ਹ ਵੀ ਆਇਆ ਸੀਗਾ ਪਿੱਛੇ ਜਿਹੇ। ਹੜ੍ਹ ਵੀ ਆਇਆ ਸੀ, ਉਦੋਂ ਪਾਣੀ ਜਿਹੜਾ ਮੰਦਿਰ ਦੇ ਉੱਪਰ ਦੀ ਕ੍ਰੋਸ ਹੋ ਗਿਆ ਸੀ, ਪਰ ਮੰਦਿਰ ਉੱਦਾਂ ਹੀ ਖੜਾ ਰਿਹਾ।
ਤੇ ਸੁਣਨ ਦੇ ਵਿੱਚ ਆਂਦਾ ਕਿ ਕਿਹੜੇ ਅਸੁਰ ਨੇ ਮਾਤਾ ਜੀ ਦਾ ਸਿਰ ਕੀਤਾ ਸੀਗਾ?
ਮਹਿਸ਼ਾਸੁਰ।
ਮਹਿਸ਼ਾਸੁਰ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਰੋਪ ਵੇ ਵੀ ਲੱਗੀ ਹੋਈ ਆ, ਯਾਨੀ ਉਹ ਸਾਹਮਣੇ ਤਾਰ ਤੋਂ ਵੀ ਆਪਾਂ ਉਹਦਾ ਵੀ ਵਿਊ ਵਧੀਆ ਵਾ, ਆਨੰਦ ਲੈ ਸਕਦੇ ਆ।
ਪੈਦਲ ਰਸਤਾ ਪਾਰ ਕਰਦੇ ਆ।
ਪੈਦਲ ਰਸਤੇ ਦਾ ਆਪਣਾ ਆਨੰਦ ਆ ਤੇ ਰੋਪਵੇ ਦਾ ਵੱਖਰਾ ਆਨੰਦ ਆ। ਤੇ ਬਾਕੀ ਮੰਦਿਰ ਦਾ ਵਿਊ ਤੁਸੀਂ ਦੇਖ ਸਕਦੇ ਹੋ ਕਿੱਦਾਂ ਨਦੀ ਦੇ ਵਿੱਚ ਬਣਿਆ ਹੋਇਆ। ਸੋ ਕਾਫੀ ਮੰਨਤਾ ਆ, ਸੰਗਤ ਕਾਫੀ ਇੱਥੇ ਆਉਂਦੀ ਆ, ਪਰ ਅਸੀਂ ਕਾਫੀ ਉਚਾਈ ਤੇ ਆ। ਤੁਹਾਨੂੰ ਪਤਾ ਆਪਾਂ ਆਪਣਾ ਟਰੈਕ ਅੱਜ ਦਾ ਹੈਗਾ ਆ ਹੇਮਕੁੰਟ ਸਾਹਿਬ ਦਾ ਤੇ ਆਪਾਂ ਗੋਬਿੰਦ ਘਾਟ ਪਹੁੰਚਣਾ ਆ। ਅਸੀਂ ਪਿੱਛੋਂ ਹੀ ਕਾਫੀ ਲੇਟ ਤੁਰੇ ਆ ਤੇ ਸਾਨੂੰ ਅੱਗੇ ਵੀ ਟਾਈਮ ਲੱਗ ਜਾਣਾ ਜਾਂਦੇ ਹੋਏ। ਤੇ ਵਿਊ ਤੁਸੀਂ ਦੇਖ ਸਕਦੇ ਹੋ। ਆਹ ਵਲੋਗ ਦੀ ਕਰਾਂਗੇ ਜੀ ਹੁਣ ਇੱਥੇ ਹੀ ਸਮਾਪਤੀ। ਹੁਣ ਅਗਲਾ ਸਫ਼ਰ ਆਪਣਾ ਰਹੇਗਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦਾ, ਤੇ ਸਾਡੇ ਚੈਨਲ ਨਾਲ ਇਸੇ ਤਰ੍ਹਾਂ ਬਣੇ ਰਹੋ। ਸਤਿ ਸ਼੍ਰੀ ਅਕਾਲ।